ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਸਾਡੇ ਜਿਹੜੇ ਪ੍ਰਧਾਨ ਆ ਡੇਰਾ ਬੱਸੀ ਅਤੇ ਸਾਡੇ ਹਨੀ ਜੀ, ਸੰਦੀਪ ਜੀ ਤੇ ਸਮੁੱਚੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਟੀਮ ਸਾਡੇ ਭਰਾ ਨਾਲ ਖੜ੍ਹਿਆ। ਤੋ ਕਿਉਂਕਿ ਇੱਕ ਮਸਲਾ ਜਿਹੜਾ ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਸੀਗਾ ਤੇ ਆਪ ਵੀ ਜਾ ਕੇ ਉੱਥੇ ਪਿੰਡ ਵਿੱਚ, ਮਾਣਕ ਪਿੰਡ ਵਿੱਚ ਪਹੁੰਚੇ ਸੀਗੇ। ਸਾਡੇ ਬਜ਼ੁਰਗ ਸਾਹਿਬ ਵੀ ਉਸ ਪਿੰਡ ਦੇ ਵਸਨੀਕ ਆ। ਕਿਉਂਕਿ ਜਦੋਂ ਇਹਨਾਂ ਨੂੰ ਪੁੱਛਿਆ ਸੀਗਾ ਵੀ ਇਹਨਾਂ ਨੇ ਕਿਹਾ ਸੀ ਵੀ ਪਿੰਡ ਦੇ ਵਿੱਚ ਸਿਰਫ ਸਾਡੇ 10-12 ਘਰ ਆ ਤੇ ਸਾਡੇ ਗੁਰੂ ਘਰ ਦੇ ਵਿੱਚ ਜਗ੍ਹਾ ਜਿਹੜੀ ਹੈ ਨਹੀਂ, ਗੁਰੂ ਰਵਿਦਾਸ ਮਹਾਰਾਜ ਲਈ ਸਾਡੇ ਗੁਰੂ ਘਰ ਲਈ ਕੋਈ ਜਗ੍ਹਾ ਨਹੀਂ ਸੀਗੀ। ਸੋ ਅਸੀਂ ਇਹਨਾਂ ਨੂੰ ਸਲਾਮ ਵੀ ਕਰਦੇ ਹਾਂ ਕਿਉਂਕਿ ਇੰਨੇ ਘੱਟ ਗਿਣਤੀ ਦੇ ਵਿੱਚ ਹੁੰਦੇ ਹੋਏ, ਕਿਉਂਕਿ ਇੱਧਰਲੇ ਬੈਲਟ ਦੇ ਵਿੱਚ ਕਈ ਜਿਹੜੇ ਪਿੰਡ ਹੈਗੇ ਆ, ਕਿਉਂਕਿ ਉਹਨਾਂ ਕੋਲ ਇਨਕਮ ਸੋਰਸ ਜ਼ਿਆਦਾ ਨਹੀਂ ਹੁੰਦੇ, ਵਿਚਾਰੇ ਆਪਣੇ ਕਿਰਤ ਕਰਨ ਵਾਲੇ ਮਜ਼ਦੂਰ ਆ, ਸਾਡੇ ਸਮਾਜ ਦੇ ਬੰਦੇ ਹੱਥੀਂ ਕੰਮ ਕਰਦੇ ਆ। ਤੁਸੀਂ ਆਹ ਬਜ਼ੁਰਗ ਸਾਹਿਬ ਨੂੰ ਪੁੱਛਿਆ ਵੀ ਫਿਰ ਵੀ ਇਹਨਾਂ ਨੇ ਆਪਣੇ ਗੁਰੂ ਦੇ ਸਨਮਾਨ ਵਾਸਤੇ, ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਵਾਸਤੇ, ਭਗਵਾਨ ਵਾਲਮੀਕੀ ਮਹਾਰਾਜ ਦੇ ਸਨਮਾਨ ਵਾਸਤੇ, ਸਤਿਗੁਰੂ ਕਬੀਰ ਮਹਾਰਾਜ ਦੇ ਸਨਮਾਨ ਵਾਸਤੇ ਗੁਰੂ ਘਰ 30 ਬਾਈ 30, 30 ਬਾਈ 30 ਕਹਿਣ ਨੂੰ ਤਾਂ ਬੜੀ ਛੋਟੀ ਜਗ੍ਹਾ, ਚਲੋ ਗੁਰੂ ਘਰ ਦੀ ਜਿਹੜੀ ਸੰਗਤ ਹੈ, ਇਹਨਾਂ ਨੇ ਆਪਣੇ ਪਿੰਡ ਦੇ ਹਿਸਾਬ ਨਾਲ ਵੀ ਜਿਹੜੇ 10-12 ਘਰ ਆ ਵੀ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉੱਥੇ ਮਨਾ ਲਿਆ ਕਰਾਂਗੇ। ਸੋ 30 ਬਾਈ 30 ਦੇ ਵਿੱਚ 2016 ਦੇ ਵਿੱਚ ਇਹਨਾਂ ਨੇ ਪਿੱਲਰ ਜਿਹੜੇ ਆ, ਉਹ ਤੁਸੀਂ ਆਹ ਦੇਖ ਲਓ ਵੀ ਪਿੱਲਰ ਜਿਹੜੇ ਖੜ੍ਹੇ ਕੀਤੇ ਆ। ਸੋ ਪਿੱਲਰ ਖੜ੍ਹੇ ਕਰਨ ਦੇ ਬਾਅਦ ਉਹਨਾਂ ਨੇ ਆਹ ਪਿੱਛੇ ਇੱਟਾਂ ਵੀ ਲੱਗੀਆਂ ਸੀ ਤੇ ਉੱਪਰ ਜਿਹੜੀ ਟੀਨ ਆ, ਉਹ ਆਹ ਜਿਹੜਾ ਟੀਨ ਨੇ ਚਾਦਰਾਂ ਜਿਹੜੀਆਂ ਉਹ ਪਈਆਂ ਸੀਗੀਆਂ। ਸੋ ਇਹ ਗੱਲ ਹੈਗੀ ਆ 2016 ਦੀ, ਜਿੱਥੇ ਪਿੱਲਰ ਖੜ੍ਹੇ ਸੀਗੇ। ਤੇ ਹੁਣ ਜਦੋਂ ਇਹਨਾਂ ਨੇ ਸੋਚਿਆ ਵੀ ਯਾਰ ਵੀ 650ਵਾਂ ਪ੍ਰਕਾਸ਼ ਦਿਹਾੜਾ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਉਣ ਵਾਲਾ ਆ ਵੀ 2027 ਦੇ ਵਿੱਚ, ਵੀ ਅਸੀਂ ਇਸ ਗੁਰੂ ਘਰ ਨੂੰ ਉੱਪਰ ਲੈਂਟਰ ਪਾ ਕੇ ਤੇ ਇਹਨਾਂ ਦੇ, ਕਿਉਂਕਿ ਜਿਹੜਾ ਗੁਰੂ ਘਰ ਆ ਹੁਣ ਦੇਖੋ ਇਹ ਖਾਲੀ ਜਗ੍ਹਾ ਅੰਦਰ, ਇੱਥੇ ਨਾ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਤਸਵੀਰ ਤਾਂ ਬਾਹਰ ਲਾਈ ਆ ਤੇ ਅੰਦਰ ਜਿਹੜਾ ਆ ਬੈਠਣ ਵਾਸਤੇ ਇੰਟਰਲੋਕ ਜਾਂ ਹੋਰ ਆ ਵੀ ਬੰਦਾ ਪ੍ਰੋਗਰਾਮ ਬੈਠਣਾ ਕਿੱਥੇ ਆ ਬੰਦੇ, ਜੇ ਚਾਰ ਸੰਗਤ ਆ ਵੀ ਗਈ ਤੇ ਬੈਠਣ ਵਾਸਤੇ ਇਹਨਾਂ ਨੇ ਕਿਹਾ ਵੀ ਵਧੀਆ ਢੰਗ ਦੇ ਨਾਲ ਉੱਪਰ ਲੈਂਟਰ ਪਾ ਕੇ ਤੇ ਥੱਲੇ ਇੰਟਰਲੋਕ ਲਾ ਕੇ ਗੁਰੂ ਘਰ ਦੇ ਵਿੱਚ ਫਲੈਕਸਾਂ ਪਿੱਛੇ ਲਾ ਕੇ ਤਾਂ ਵਧੀਆ ਢੰਗ ਨਾਲ ਆਪਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਬਣਾ ਦਈਏ। ਤੋਂ ਇੱਕ ਇਹਨਾਂ ਦੀ ਸੋਚ ਦਿਲੋਂ ਵੱਡੀ ਹੈ। ਅਸੀਂ ਕਦੀ ਵੀ ਕਹਿੰਦੇ ਆ ਵੀ ਜਿਹੜੇ ਬੰਦੇ ਨੇ ਵੀ ਕਿੱਦਾਂ ਦੀ ਸੋਚ ਕੀਤੀ, ਉਹਨੂੰ ਉਹਦੀ ਸੋਚ ਨੂੰ ਸਲਾਮ ਕਰਨਾ ਚਾਹੀਦਾ। ਤੇ ਤੁਸੀਂ ਦੇਖ ਲਓ ਪਹਿਲੇ ਨੰਬਰ ਤੇ ਫੋਟੋ ਕਿਹੜੀ ਲਾਈ ਇਹਨੇ, ਇਹਨਾਂ ਨੇ ਪਹਿਲੇ ਨੰਬਰ ਤੇ ਫੋਟੋ ਭਗਵਾਨ ਵਿਸ਼ਨੂੰ ਦੀ ਲਾਈ ਆ।
ਤੇ ਦੂਜੇ ਨੰਬਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ, ਤੇ ਤੀਸਰੇ ਨੰਬਰ ਤੇ ਸਾਈਂ ਸ਼ਿਰਡੀ ਵਾਲੇ ਸਾਈਂ ਦੀ ਲਾਈ ਹੈ, ਤੇ ਫਿਰ ਸਤਿਗੁਰੂ ਨਾਨਕ ਮਹਾਰਾਜ ਦੀ ਲਾਈ ਆ, ਤੇ ਉਸ ਤੋਂ ਬਾਅਦ ਭਗਵਾਨ ਬਾਲੀ ਮਹਾਰਾਜ ਦੀ, ਸਤਿਗੁਰੂ ਕਬੀਰ ਮਹਾਰਾਜ ਦੀ ਤੇ ਬਾਬਾ ਸਾਹਿਬ ਅੰਬੇਦਕਰ ਦੀ। ਤੇ ਦੇਖ ਲਓ ਤੁਸੀਂ ਵੀ ਚਲੋ ਸਾਰੀਆਂ ਫਲੈਕਸ ਲਾ ਕੇ ਸਾਰਿਆਂ ਨੂੰ ਇਹਨਾਂ ਨੇ ਇੱਕ ਸਮਾਨ ਮੈਂ ਜਿਹੜਾ ਵੀ ਜੋ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਬੇਗਮਪੁਰੇ ਦੀ ਗੱਲ ਜਿਹੜੀ ਉਹਨਾਂ ਨੇ ਅੱਗੇ ਲੈ ਕੇ ਚੱਲੇ ਆ। ਸੋ ਅੱਜ ਦਾ ਜਿਹੜਾ ਸਮਾਂ ਟਾਈਮ ਰੱਖਿਆ ਸੀਗਾ ਇੱਥੇ ਐਸਡੀਐਮ ਸਾਹਿਬ ਦੇ, ਸੋ ਐਸਡੀਐਮ ਸਾਹਿਬ ਨੇ ਇਹ ਕਿਹਾ ਵੀ ਇਸ ਜਗ੍ਹਾ ਦੇ ਉੱਪਰ ਕਿਸੇ ਬੰਦੇ ਨੇ ਸਟੇ ਲਈ, ਅਸੀਂ ਇਸ ਡੂੰਘਾਈ ਤੇ ਨਹੀਂ ਜਾਂਦੇ ਵੀ ਸਟੇ ਕਹਿਣ ਲਈ ਉਹ ਸਾਡੇ ਬੰਦੇ ਆ ਜਾਂ ਹੋਰ ਕੋਈ ਹੈ। ਗੱਲ ਆ ਵੀ ਸਟੇ ਲੈਣ ਦਾ ਕਾਰਨ ਇਹ ਆ ਵੀ ਆਹ ਜਿਹੜੀ ਜਗ੍ਹਾ 30 ਬਾਈ 30 ਦੀ, ਇਹ ਕਿਹੜੇ ਨਾਂ ਤੇ ਆ? ਗੁਰੂ ਰਵਿਦਾਸ ਮਹਾਰਾਜ ਦੇ। ਵੀ ਇੱਥੇ ਕਿਤੇ ਇਹ ਚਾਰ ਜਿਹੜੇ 10 12 ਘਰ ਆ, ਕਿਤੇ ਇਕੱਠੇ ਹੋ ਕੇ ਇੱਥੇ ਗੁਰੂ ਰਵਿਦਾਸ ਮਹਾਰਾਜ ਦੇ ਮਹਿਮਾ ਨਾ ਗਾਉਣ। ਗੱਲ ਆ ਵੀ ਇਕੱਠੇ ਨਹੀਂ ਹੋਣ ਦੇਣਾ। ਜਾਂ ਸਭ ਤੋਂ ਵੱਡਾ ਰੀਜਨ ਇਹ ਆ ਵੀ ਜਿਹੜੇ 10 12 ਘਰ ਆ, ਉਹਨਾਂ ਨੂੰ ਇਕੱਠੇ ਹੋ ਕੇ ਗੁਰੂ ਰਵਿਦਾਸ ਮਹਾਰਾਜ ਦੀ ਇਹ ਜਿਹੜੀ ਸ਼ਬਦਾਂ ਨੂੰ ਉਚਾਰਨ ਕਰਕੇ ਜਾਂ ਉਹਨਾਂ ਦੀ ਆਰਤੀ ਇਹ ਨਾ ਕਰਨ ਵੀ ਅਸੀਂ ਇਹ ਚੀਜ਼ ਨੂੰ ਰੋਕਣਾ। ਗੱਲ ਇੱਥੇ ਆਉਂਦੀ ਆ ਵੀ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਰੋਕਣਾ। ਬਈ ਇਹ ਹੋਰ ਸੋਚੀਏ ਵੀ ਇਹਨਾਂ ਨੂੰ ਹੋਰ ਗੱਲਾਂ ਪੁੱਛੀਆਂ ਵੀ ਇਹ 30 ਬਾਈ 30 'ਚ ਉਹ ਕੀ ਬਣਾਉਣਾ ਚਾਹੁੰਦੇ ਆ? ਬਣਾਉਣਾ ਉਹ ਵੀ ਨਹੀਂ ਕੁਛ ਚਾਹੁੰਦੇ, ਬਸ ਇਹਨਾਂ ਦਾ ਗੁਰੂ ਘਰ ਨਾ ਬਣੇ। ਪ੍ਰੋਬਲਮ ਇਹ ਸੀ। ਐਸਡੀਐਮ ਸਾਹਿਬ ਨੂੰ ਇਹ ਕਿਹਾ ਬਈ ਸਾਨੂੰ ਸਟੇ ਦੇ ਨਾਲ ਨਹੀਂ ਲੈਣਾ ਦੇਣਾ, ਸਾਨੂੰ ਇਹ ਆ ਵੀ ਸਾਡੇ ਗੁਰੂ ਘਰ ਦੀ ਉਸਾਰੀ ਹੋਣੀ ਚਾਹੀਦੀ ਹੈ, ਕਿਉਂਕਿ 2027 ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ 650 ਸਾਲ ਪ੍ਰਕਾਸ਼ ਦਿਹਾੜਾ ਜਿਹੜਾ ਆਉਣ ਜਾ ਰਿਹਾ, ਜਿਸ ਵਿੱਚ ਸਾਰੇ ਲੋਕ ਖੁਸ਼ ਆ, ਸਾਰੇ ਆਪਣੇ ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ 'ਚ ਮਨਾਉਣਾ ਚਾਹੁੰਦੇ ਆ, ਤੇ ਸਭ ਤੋਂ ਜ਼ਿਆਦਾ ਸੰਗਤ ਜਿਹੜੀ ਆ ਦੇਸ਼ਾਂ ਵਿਦੇਸ਼ਾਂ 'ਚੋਂ ਬਨਾਰਸ ਕਾਂਸ਼ੀ ਵਿੱਚ ਜਾਣ ਨੂੰ ਤਿਆਰ ਆ। ਉਹ NRI ਸਾਥੀ ਤਾਂ ਇਹ ਵੀ ਕਹਿੰਦੇ ਆ ਬਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਤੇ ਅਸੀਂ ਅੰਬੈਸੀਆਂ ਨੂੰ ਤੇ ਉੱਥੇ ਦੇ ਆਪਣੇ ਆਪਣੇ ਦੇਸ਼ਾਂ 'ਚ ਅਸੀਂ ਚਿੱਠੀਆਂ ਲਿਖੀਆਂ ਵੀ ਸਾਨੂੰ ਆਗਿਆ ਦਿੱਤੀ ਜਾਵੇ, ਅਸੀਂ ਇੱਕ ਇੱਕ ਜਹਾਜ਼ ਆਪਣੀ ਆਪਣੀ ਕੰਟਰੀ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਿਰੋਲ ਰਵਿਦਾਸੀਆ ਸਮਾਜ ਨੂੰ ਨਾਲ ਲੈ ਕੇ ਆਉਣਾ ਚਾਹੁੰਦੇ ਆ ਤੇ ਜਹਾਜ਼ਾਂ ਦੇ ਉੱਪਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਤਸਵੀਰ ਲਾਉਣਾ ਚਾਹੁੰਦੇ ਆ। ਦੇਖੋ, ਏਡੀ ਵੱਡੀ ਸੋਚ ਇਹ ਸਾਡੇ ਸਮਾਜ ਦੀ ਆ, ਤੇ ਇਹ ਲੋਕ ਜਿਹੜੇ ਜਾਣਬੁੱਝ ਕੇ ਇਹ ਗੁਰੂ ਘਰ ਦੀ ਬੰਦ ਕਰਨਾ ਚਾਹੁੰਦੇ ਆ। ਸੋ ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਅਸੀਂ ਤੁਹਾਨੂੰ 10 ਦਿਨ ਦੇ ਦਿੰਦੇ ਆ, ਵੀ ਜੇਕਰ 10 ਦਿਨ ਦੇ ਵਿੱਚ ਇਹ ਮਸਲੇ ਨੂੰ ਤੁਸੀਂ ਹੱਲ ਨਾ ਕੀਤਾ ਤੇ ਸਮੁੱਚਾ ਸਮਾਜ ਜਿਹੜਾ ਉਹ ਇਕੱਠਾ ਹੋ ਕੇ ਅਸੀਂ ਖੁਦ ਜਿਹੜਾ ਉੱਥੇ ਬਹਿ ਕੇ, ਚਾਹੇ ਸਾਨੂੰ 2 ਦਿਨ ਲੱਗਣ, 3 ਦਿਨ ਲੱਗਣ, ਤੇ ਜਿਹੜੇ ਲੀਡਰ ਆ ਸਾਡੇ ਇੱਥੇ ਹਲਕੇ ਦੇ ਆਲੇ ਦੁਆਲੇ, ਉਹ ਸਾਰਿਆਂ ਨੂੰ ਕਹਾਂਗੇ ਆਪਣੇ ਆਪਣੇ ਸਾਥੀ ਲੈ ਕੇ ਆਓ ਤੇ ਆਪ ਆਪਣੇ ਹੱਥੀਂ ਜਿਹੜਾ ਆ ਇਹ ਕਾਰਜ ਦੀ ਉਸਾਰੀ ਸ਼ੁਰੂ ਕੀਤੀ ਜਾਊਗੀ। ਤੇ ਦੂਸਰਾ ਇਹ ਆ ਬਈ ਸਾਡੀ ਸੰਸਥਾ ਤੋਂ ਵੱਲੋਂ ਜੋ ਹੋ ਸਕਿਆ ਅਸੀਂ ਵੀ ਇਹਨਾਂ ਦੀ ਸਹਾਇਤਾ ਕਰਾਂਗੇ। ਸਾਡੇ ਭਾਜੀ ਹੁਣੀ BSP ਤੋਂ ਆ, ਸਾਡੀ ਸੰਸਥਾ ਨਾਲ ਵੀ ਬਹੁਤ ਜੁੜੇ ਆ। ਇਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਬਸਪਾ ਵੱਲੋਂ ਜ਼ਰੂਰ ਅਨਾਉਂਸ ਕਰਨਾ ਆ, ਚਾਹੇ 50,000 ਕਰੋ, ਚਾਹੇ ਲੱਖ ਕਰੋ, ਤੇ ਜਿੰਨੇ ਤੁਸੀਂ ਕਰੋਗੇ ਉਨੇ ਗੁਰੂ ਰਵਿਦਾਸ ਟਾਈਗਰ ਫੋਰਸ ਜਿਹੜੀ ਆ ਇਹਨਾਂ ਵਾਸਤੇ ਅਨਾਉਂਸ ਕਰੂੰਗੀ, ਤਾਂ ਜੋ ਇਹਨਾਂ ਤੇ ਬੋਝ ਨਾ ਪਾਈਏ ਆਪਾਂ। ਆ ਜਿੰਨੇ 30 ਬਾਈ 30 ਦੇ ਖਰਚਾ ਕਿੰਨਾ ਆਉਣਾ, ਜਿੰਨਾ ਆਪਾਂ ਬੰਦੇ ਦਾ ਕਿਸੇ ਦਾ ਐਸਟੀਮੇਟ ਲਾ ਕੇ ਇਹਨੂੰ ਗੁਰੂ ਘਰ ਨੂੰ ਵਧੀਆ ਢੰਗ ਨਾਲ ਬਣਾ ਦਈਏ 30 ਬਾਈ 30 ਦਾ, ਤਾਂ ਜੋ ਸੰਗਤਾਂ ਨੂੰ ਸਮਰਪਿਤ ਕਰ ਦਈਏ। ਤੇ ਤਾਲਾ ਲਾ ਕੇ ਚਾਰ ਦੀਵਾਰੀ ਕਰਕੇ ਚਾਬੀ ਪ੍ਰਧਾਨ ਜੀ ਆਪਾਂ ਇਹਨਾਂ ਨੂੰ ਦੇਣੀ ਆ, ਇਹ ਸਾਡਾ ਫਰਜ਼ ਬਣਦਾ ਸਮਾਜ ਦਾ। ਸੋ ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਸਾਨੂੰ 10 ਦਿਨਾਂ ਦਾ ਟਾਈਮ ਦਿੱਤਾ। ਸੋ ਅਸੀਂ ਤਾਂ ਉਹਨਾਂ ਨੂੰ 5 ਦਿਨ ਦਿੰਦੇ ਸੀ, ਉਹ ਕਹਿੰਦੇ ਸਾਨੂੰ 10 ਦਿਨ ਦਾ ਟਾਈਮ ਦਿਓ ਵੀ ਅਸੀਂ ਇਹ ਮਸਲਾ ਜਿਹੜਾ ਆ ਉਹ ਹੱਲ ਕਰਾਂਗੇ। ਜੇਕਰ ਨਾ ਹੋਇਆ ਤੇ 11ਵੇਂ ਦਿਨ ਸਾਰਿਆਂ ਨਾਲ ਮੀਟਿੰਗ ਕਰਕੇ ਅਸੀਂ ਆਪਣਾ ਪ੍ਰੋਗਰਾਮ ਤੈਅ ਕਰਕੇ ਸਾਰੇ ਸਮੁੱਚੇ ਸਮਾਜ ਸੱਦ ਕੇ ਇਹ ਜਿਹੜਾ ਲੈਂਟਰ ਆ ਉਹਦੀ ਉਸਾਰੀ ਸ਼ੁਰੂ ਕਰ ਦੇਣੀ। ਬਾਬਾ ਜੀ ਤੁਹਾਡੇ ਨਾਲ ਵਾਅਦਾ ਰਿਹਾ ਵੀ ਜੇਕਰ 10 ਦਿਨ ਦੇ ਵਾਅਦਾ ਨਾ ਹੋਇਆ ਤੇ ਅਸੀਂ ਸਾਰੇ ਸਮਾਜ ਨਾਲ ਮੀਟਿੰਗ ਕਰਕੇ 10 ਦਿਨ ਤੋਂ ਬਾਅਦ ਫਿਰ ਆਪ ਸਾਰਿਆਂ ਨਾਲ ਕਾਲ ਦੇ ਕੇ, ਚਾਹੇ ਸਾਨੂੰ ਡੇਰਾ ਬੱਸੀ ਬੰਦ ਕਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਇਹਦੀ ਉਸਾਰੀ ਦਾ ਕਾਰਜ ਜਿਹੜਾ ਉਹ ਸ਼ੁਰੂ ਕਰ ਦਾਂਗੇ। ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਜਿੰਨੀ ਜਥੇਬੰਦੀਆਂ, ਜਿੰਨੇ ਸਾਡੇ ਸਮਾਜ ਦੇ ਆ, ਕੁਛ ਨਾ ਕੁਛ ਆਪਾਂ ਉਸ ਦਿਨ ਜਿਹੜਾ ਜਦੋਂ ਮੀਟਿੰਗ ਕਰਨੀ ਆ ਉਸ ਦਿਨ ਅਨਾਉਂਸ ਕਰਕੇ ਇਹ ਕਾਰਜ ਜਿਹੜਾ ਆ ਇੱਕ ਦੋ ਦਿਨ ਦੇ ਵਿੱਚ ਸਾਰਾ ਕੰਮ ਹੱਲ ਹੋ ਜਾਵੇ ਇਹਨਾਂ ਦਾ ਵਿਚਾਰਿਆਂ ਦਾ। ਸੋ ਅਸੀਂ ਸਮਾਜ ਦੇ ਨਾਲ ਆ। ਸੋ ਅਸੀਂ ਇਹੀ ਚਾਹੁੰਦੇ ਆ ਵੀ ਜਿੱਥੇ ਸਾਰੇ ਰਹਿਬਰਾਂ ਦੀ ਫੋਟੋ ਲਾਈ ਆ ਤੇ ਸਾਡੇ ਵਿੱਚ ਤਾਂ ਕੋਈ ਸਾਡੇ ਸਮਾਜ ਦਾ ਕੋਈ ਫਰਕ ਕਰਦਾ ਨਹੀਂ। ਸੋ ਇਹਨਾਂ ਨੂੰ ਵੀ ਚਾਹੀਦਾ, ਜਿਨ੍ਹਾਂ ਸਟੇ ਲਈ ਆ ਉਹਨਾਂ ਨੂੰ ਵੀ ਚਾਹੀਦਾ ਅੱਗੇ ਹੋ ਕੇ ਇਹ ਬਜ਼ੁਰਗਾਂ ਦਾ ਸਾਥ ਦੇਣ ਤੇ 30 ਬਾਈ 30 ਦੀ ਜਗ੍ਹਾ ਜਿਹੜੀ ਆ ਉਹ ਸਟੇ ਵਾਪਸ ਲੈਣ ਦਾ ਸਭ ਤੋਂ ਵੱਡੀ ਗੱਲ ਹੋਊਗੀ, ਤਾਂ ਅਸੀਂ ਵੀ ਉਹਨਾਂ ਨੂੰ ਸਨਮਾਨਿਤ ਕਰਾਂਗੇ। ਜੇਕਰ ਉਹਨਾਂ ਨੇ ਜਿਹੜੀ ਸਟੇ ਆ ਵਾਪਸ ਨਾ ਲਈ ਤਾਂ ਫਿਰ ਸਾਰਾ ਸਮਾਜ ਇਕੱਠਾ ਹੋ ਕੇ ਇਸ ਗੱਲ ਦਾ ਵਿਰੋਧ ਕਰੂੰਗਾ ਤੇ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਆ ਇਹਨਾਂ ਦੇ ਉੱਪਰ ਬੇਅਦਬੀ ਦਾ ਉਹ ਆਪਾਂ ਕਰਾਵਾਂਗੇ। ਇੰਨੀ ਬੇਨਤੀ ਕਰ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਨਿਰਭੈ ਜਗਤ ਪਿਤਾ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਡੇਰਾਬੱਸੀ ਹਲਕੇ ਵਿੱਚ ਆਈ ਸਭ ਸੰਗਤ का ਦਿਲੋਂ ਧੰਨਵਾਦ ਹੈ ਜੀ। ਗੁਰੂ ਰਵਿਦਾਸ ਮਹਾਰਾਜ ਕੇ संघर्ष के लिए जितनी संगत ਖੇਲਣ ਮਾਲਣ से आई, आस-पास के ਪਿੰਡਾਂ ਤੋਂ आई, जो महाराज के लिए आई जी, उनका सब तहे ਦਿਲੋਂ ਧੰਨਵਾਦ ਹੈ ਜੀ। ਜੋ ਬੋਲੇ ਸੋ ਨਿਰਭੈ ਜਗਤ ਪਿਤਾ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਛਾ ਬਾਬਾ ਜੀ, ਜੋ
ਸ਼ਾਰਟਕਟ ਹੀ ਕਹਤਾ।
ਕੋਈ ਨਹੀਂ, ਬਸ ਇਤਨੀ ਬਾਤ।
ਮਾਮਲੇ ਬਾਰੇ।
ਹਾਂਜੀ, ਹਾਂਜੀ।
ਰਹਿਣ।